ਭਰਵਾਂ ਹੁੰਗਾਰਾ ਮਿਲਿਆ ਲਗਾਤਾਰ ਹੀ ਜੀ, ਜਦੋਂ ਦੇ ਤੁਹਾਨੂੰ ਇੱਥੇ ਇਸ ਹਲਕੇ ਦੀ ਬਾਗਡੋਰ ਦਿੱਤੀ ਗਈ ਆ, ਬਹੁਤ ਸਾਰੇ ਲੋਕ ਜਿਹੜੇ ਆ ਜੁਆਇਨਿੰਗ ਵੀ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਲੋਕੀ ਪਿਆਰ ਦੇ ਰਹੇ ਆ ਤੇ ਮੇਰਾ ਫਰਜ਼ ਬਣਦਾ, ਮੈਂ ਕਰਜ਼ਾਈ ਹਾਂ ਉਹਨਾਂ ਦੇ ਇਸ ਪਿਆਰ ਲਈ ਔਰ ਦਿਨ ਰਾਤ ਉਹਨਾਂ ਦੀ ਸੇਵਾ ਕਰਾਂਗੇ। ਅੱਜ ਸਾਡੇ ਬਹੁਤ ਪਾਰਟੀ ਦੇ ਸੀਨੀਅਰ ਨੇਤਾ ਡਾਕਟਰ ਇੰਦਰਪਾਲ ਜੀ ਆਏ ਨੇ ਆਪਣੀ ਸਾਰੀ ਯੂਨੀਅਨ ਦੇ ਨਾਲ, ਖਾਸ ਕਰਕੇ ਨਾਰਥ ਦੇ ਜਿੰਨੇ ਵੀ ਸਾਡੇ ਭਰਾ ਨੇ ਰੇਹੜੀ ਫੜੀ ਵਾਲੇ, ਅੱਜ ਸਾਰੇ ਇੱਥੇ ਆਏ ਨੇ, ਮੈਨੂੰ ਸਨਮਾਨਿਤ ਕੀਤਾ ਤੇ ਇਹਨਾਂ ਹਮੇਸ਼ਾ ਹੀ ਸਾਨੂੰ ਆਪਣਾ ਪਿਆਰ ਦਿੱਤਾ, ਮੈਂ ਇਹਨਾਂ ਦਾ ਧੰਨਵਾਦੀ ਹਾਂ। ਬਾਕੀ ਇਹਨਾਂ ਨਾਲ ਮੇਰੀ ਪਹਿਲਾਂ ਵੀ ਬੜੀ ਵਾਰੀ ਵਿਚਾਰਾਂ ਹੋਈਆਂ ਕਿ ਅਸੀਂ ਕਿਸੇ ਦਾ ਕੋਈ ਕਾਰੋਬਾਰ ਉਜਾੜਨਾ ਨਹੀਂ ਗਾ, ਕਿ ਰੇਹੜੀਆਂ ਫੜੀਆਂ ਵੀ ਚੱਲਣੀਆਂ ਚਾਹੀਦੀਆਂ, ਪਰ ਆਰਗੇਨਾਈਜ਼ਡ ਵੇ ਨਾਲ ਇਹਨਾਂ ਦੀਆਂ ਜ਼ੋਨਸ ਬਣਾ ਕੇ ਵਧੀਆ ਤਰੀਕੇ ਨਾਲ ਆਪਣਾ ਕੰਮ ਕਰਨ, ਜਿਹਦੇ ਨਾਲ ਨਾ ਟ੍ਰੈਫਿਕ ਨੂੰ ਦਿੱਕਤ ਹੋਵੇ ਤੇ ਨਾ ਹੀ ਸੜਕਾਂ ਦੇ ਉੱਤੇ ਇਨਕਰੋਚਮੈਂਟ ਹੋਵੇ। ਸੋ ਇਹਨਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਤੇ ਅੱਜ ਵੀ ਇਹ ਮੇਰੀ ਜਿਹੜੀ ਨਿਯੁਕਤੀ ਹੋਈ ਹੈ, ਉਹਦੇ ਵਿੱਚ ਇਹਨਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਔਰ ਸਾਰੇ ਸੱਜਣ ਅੱਜ ਇਕੱਠੇ ਹੋ ਕੇ ਆਏ ਬੜੀ ਵੱਡੀ ਤਾਦਾਦ 'ਚ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਂਗੇ।
ਲੇਕਿਨ ਰਿੰਟੂ ਜੀ, ਇਸ ਤਰ੍ਹਾਂ ਦੀ ਹੋਰ ਵੀ ਸ਼ਿਕਾਇਤਾਂ ਆਉਂਦੀਆਂ ਹੋਣਗੀਆਂ ਕਿ ਉਹਨਾਂ ਦੀ ਪਹਿਲੋਂ ਨਹੀਂ ਸੁਣੀ ਜਾਂਦੀ ਹੋਏਗੀ, ਤੋਂ ਅਸੀਂ ਮਿਲਦੇ ਵੀ।
ਵੇਖੋ, ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਲੋਕਾਂ ਨੂੰ ਆਉਂਦੀਆਂ ਨੇ, ਪਰ ਹੁਣ ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਉਹਨਾਂ ਦੇ ਵਾਲੀ ਵਾਰਸ ਬੈਠੇ ਹਾਂ। ਜੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਆ ਤੇ ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਠੀਕ ਕਰਾਂਗੇ ਔਰ ਮੈਨੂੰ ਆਸ ਆ ਕਿ ਜਿੱਥੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੋਏਗੀ, ਉੱਥੇ ਲੋਕ ਵੀ ਸਾਨੂੰ ਸਹਿਯੋਗ।
27 ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਰਹੇਗੀ ਜੀ?
ਵੇਖੋ, ਸਾਡਾ ਕੰਮ ਮਿਹਨਤ ਕਰਨੀ ਆ, ਬਾਕੀ ਇਹ ਤੇ ਜਿਹੜਾ ਹੁੰਦਾ ਨਾ ਜਨਤਾ ਦੇ
ਤੁਸੀਂ ਮਿਹਨਤ ਬਹੁਤ ਕਰਦੇ ਰਹਿੰਦੇ, ਲੇਕਿਨ ਫਿਰ ਤੁਹਾਨੂੰ
ਕੋਈ ਗੱਲ ਨਹੀਂ, ਇਹ ਕਿਸੇ ਪ੍ਰਮਾਤਮਾ ਕਿਸੇ ਦਾ ਕੋਈ ਹੱਕ ਨਹੀਂ ਰੱਖਦਾ, ਸਾਨੂੰ ਉਹ ਦੇ ਹੀ ਦਿੰਦੇ ਨੇ। ਤੇ ਹੁਣ ਵੀ ਅਸੀਂ ਸਾਡਾ ਫਰਜ਼ ਮਿਹਨਤ ਕਰਨੀ ਆ, ਬਾਕੀ ਜਿੱਥੋਂ ਪਾਰਟੀ ਡਿਊਟੀ ਲਾਏਗੀ, ਪਾਰਟੀ ਤੇ ਲੋਕਾਂ ਦੇ ਹੱਥ 'ਚ ਖੇਡਿਆ ਕਿ ਲੋਕਾਂ ਨੇ ਵੋਟਾਂ ਪਾਉਣੀਆਂ ਔਰ ਲੋਕਾਂ ਦਾ ਫਤਵਾ ਜਿਹੜਾ ਹੋਏਗਾ ਉਹ ਸਾਡੇ ਸਿਰ ਮੱਥੇ ਆ ਔਰ ਜੇ ਲੋਕੀ ਸਾਨੂੰ ਵੱਡੀ ਤਾਦਾਦ 'ਚ ਜਿਤਾਉਣਗੇ ਤੇ ਅਸੀਂ ਵੱਡੀ ਮਿਹਨਤ ਨਾਲ ਦਿਨ ਰਾਤ ਉਹਨਾਂ ਦੇ ਕੰਮ।
ਰਿੰਟੂ ਜੀ, ਬੀਜੇਪੀ ਜਿਹੜੀ ਕਹਿ ਰਹੀ ਹੈ ਔਰ ਕਹਿ ਰਹੀ ਕਿ ਅਕਾਲੀ ਦਲ ਨਾਲ ਮਿਲ ਕੇ ਹੀ ਇਲੈਕਸ਼ਨ ਜਿੱਤੀ ਜਾ ਸਕਦੀ ਹੈ, ਤੁਹਾਨੂੰ ਲੱਗਦਾ ਕਿ ਇਹ ਜੇ ਹੁਣ ਨਵੀਂ ਟੈਕਟਿਕਸ ਖੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਤੋੜਿਆ ਗਿਆ ਸੀ ਗਠਬੰਧਨ?
ਨਹੀਂ, ਇਸ ਹੁਣ ਪਤਾ ਕੀ ਹੁੰਦਾ, ਜਦੋਂ ਕਿ ਜਿੱਦਾਂ ਤੁਸੀਂ ਕਿਸੇ ਬਗਾਨੀ ਵਿਸਾਖੀਆਂ ਤੇ ਨਹੀਂ ਚੱਲ ਸਕਦੇ, ਤੁਹਾਡੀਆਂ ਆਪਣੀਆਂ ਲੱਤਾਂ 'ਚ ਜਾਨ ਹੋਣੀ ਚਾਹੀਦੀ ਆ, ਤੁਹਾਡੇ ਸੀਨੇ ਦੇ ਵਿੱਚ ਹਿੰਮਤ ਹੋਣੀ ਚਾਹੀਦੀ, ਤਦ ਹੀ ਤੁਸੀਂ ਲੋਕਾਂ ਦੀ ਸੇਵਾ ਕਰ ਸਕਦੇ ਜੇ। ਦੋਨਾਂ ਪਾਰਟੀਆਂ ਨੇ ਲੋਕਾਂ ਦੇ ਵਿੱਚੋਂ ਆਪਣਾ ਵਿਸ਼ਵਾਸ ਖੋ ਚੁੱਕੇ ਆ। ਹੁਣ ਇਹ ਗਠਬੰਧਨ ਦੋ ਪਾਰਟੀਆਂ ਕਰ ਲੈਣ, ਤਿੰਨ ਕਰ ਲੈਣ, ਚਾਰ ਕਰ ਲੈਣ, ਇਹਨਾਂ ਨੂੰ ਲੋਕਾਂ ਨੇ ਸਾਰੀ ਉਮਰ ਮੌਕਾ ਸੇਵਾ ਦਾ ਦਿੱਤਾ ਸੀਗਾ ਔਰ ਇਹ ਐਕਸਪੋਜ਼ ਹੋ ਚੁੱਕੇ ਆ, ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਨਹੀਂ ਕਰ ਸਕੇ, ਲੋਕਾਂ ਦੀਆਂ ਆਸਾਂ ਤੇ ਪੂਰਾ ਨਹੀਂ ਉਤਰ ਸਕੇ। ਸੋ ਲੋਕਾਂ ਨੇ ਇਹਨਾਂ ਨੂੰ ਪਿਛਲੀਆਂ ਕਈ ਇਲੈਕਸ਼ਨਾਂ ਦੇ ਵਿੱਚ ਲਗਾਤਾਰ ਨਕਾਰਿਆ ਵਾ। ਸੋ ਹੁਣ ਇਹ ਗਠਬੰਧਨ ਕਰ ਲੈਣ, ਨਾ ਕਰ ਲੈਣ, ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਧੰਨਵਾਦ।
ਚੇਅਰਮੈਨ ਸਾਹਿਬ ਨੂੰ ਮਿਲਣ ਆਏ, ਕੀ ਕਹਿਣਾ ਚਾਹੋਗੇ ਜੀ?
ਜੀ, ਇਹ ਚੇਅਰਮੈਨ ਵੀ ਨਾਲ ਨੇ ਤੇ ਨਾਲੇ ਆਮ ਆਦਮੀ ਪਾਰਟੀ ਹਲਕਾ ਨਾਰਥ ਦੇ ਉਹ ਇੰਚਾਰਜ ਵੀ ਨੇ ਤੇ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਜਿਹੜੀ ਹੈ, ਇਹ ਸਾਡੇ ਨਾਰਥ ਹਲਕੇ ਦੇ ਜਿਹੜੇ ਆ ਉਹ ਵੋਟਰ ਨੇ ਤੇ ਨਾਲ ਸਪੋਰਟਰ ਨੇ। ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਜਿਹੜਾ ਉਹ ਵੱਧ ਚੜ੍ਹ ਕੇ ਹਰ ਤਰ੍ਹਾਂ ਨਾਲ ਮਦਦ ਕਰੇਗੀ ਔਰ ਜਿਹੜੇ ਆ ਨੀਟੂ ਜੀ ਨੂੰ ਐਮਐਲਏ ਬਣਾ ਕੇ ਆਪਾਂ ਨਾਰਥ ਹਲਕੇ 'ਚ ਭੇਜਾਂਗੇ।
ਕੀ ਲੱਗਦਾ ਪਹਿਲਾਂ ਗੱਲ ਨਹੀਂ ਸੀ ਸੁਣੀ ਜਾਂਦੀ ਇਹਨਾਂ ਦੀ?
ਦੇਖੋ, ਗੱਲ ਇਹ ਆ ਜੀ, ਇੱਕ ਬੰਦਾ ਸੀਗਾ ਜਿਹੜਾ ਪਾਰਟੀ ਨੇ ਇੱਕ ਸਾਈਡ ਤੇ ਕਰਤਾ, ਉਹਨੇ ਆਪਣੀ ਹੈਂਕੜਬਾਜੀ ਛੱਡੀ ਨਹੀਂ। ਮਤਲਬ ਜੇ ਅਫਸਰ ਸੀਗਾ ਤੇ ਅਫਸਰਸ਼ਾਹੀ ਛੱਡੀ ਨਹੀਂ। ਜਿਹੜੀ ਰਾਜਨੀਤੀ ਹੈ, ਇਹ ਹਰ ਇੱਕ ਬੰਦੇ ਨੂੰ ਓਬਲਾਈਜ਼ ਕਰਨਾ ਹੁੰਦਾ। ਉਹਨੇ ਤੇ ਰੇਹੜੀ ਵਾਲਿਆਂ ਨੂੰ ਚੁਕਾਇਆ ਔਰ ਨਾਲ ਇਹ ਧਰਨਾ ਦਬਕਾ ਮਾਰਿਆ ਵੀ ਜੇ ਤੁਸੀਂ ਰੇਹੜੀਆਂ ਨਾ ਚੁੱਕੀਆਂ ਤੇ ਮੈਂ ਧਰਨਾ ਲਾ ਦਾਂਗਾ। ਇਹ ਸ਼ੁਕਰ ਹੈ ਕਿ ਜਿਹੜਾ ਉਹ ਇੱਕ ਸਾਈਡ ਤੇ ਹੋ ਗਿਆ, ਰੱਬ ਨੇ ਜਿਹੜੀ ਉਹ ਸਾਡੀ ਸੁਣ ਲਈ।